ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਕੀਕਣ ਆਖਾਂ ਮੈਂ ਔਰਤ। ਭੈਣਾਂ ਦੇ ਜੇਰੇ। ਭੈਣਾਂ ਏਦਾਂ ਹੀ ਹੁੰਦੀਆਂ। ਹਨੇਰੀ ਝੱਖੜ ਆਉਣ 'ਤੇ ਸਾਰਾ ਨਰਮਾ ਖਰਾਬ ਹੋ ਗਿਆ ਤੇ ਪੇਕੀਂ ਫੋਨ ਕਰ ਪੁੱਛਣਗੀਆਂ, ਆਪਣੇ ਬਚਾਅ ਹੈ ਨਾ? ਭੈਣਾਂ ਏਦਾਂ ਹੀ ਹੁੰਦੀਆਂ। ਦੋ ਭਰਾ ਲੜਦੇ ਹੋਣ ਤਾਂ ਦੋਨਾਂ ਨੂੰ ਅਲੱਗ-ਅਲੱਗ ਫੋਨ ਲਾ ਕੇ ਕਹਿਣਗੀਆਂ, ਚੱਲ ਤੂੰ ਨਿਉ ਜਾ, ਉਹ ਤਾਂ ਕਮਲਾ ਹੈ। ਭੈਣਾਂ ਏਦਾਂ ਹੀ ਹੁੰਦੀਆਂ। ਭਰਾ ਕਹਿਣ ਕਿ ਜ਼ਮੀਨ ਨਾ ਕਰਾਉਣੀ, ਤੇਰਾ ਹਲਫੀਆ ਬਿਆਨ ਚਾਹੀਦਾ, ਉਹ ਬਿਮਾਰ ਠਮਾਰ ਉਦੋਂ ਹੀ ਭੱਜਦੀਆਂ। ਭੈਣਾਂ ਏਦਾਂ ਹੀ ਹੁੰਦੀਆਂ। ਭਰਾ ਆਖਣ ਕਿ ਪੈਸੇ ਹੈ ਨਹੀਂ ਕੋਲੇ, ਧੀ ਦਾ ਵਿਆਹ ਕਰਨਾ, ਬਿਨਾਂ ਦੱਸੇ ਤੁੜਾ ਦਿੰਦੀਆਂ ਐਫਡੀਆਂ। ਭੈਣਾਂ ਏਦਾਂ ਹੀ ਹੁੰਦੀਆਂ। ਮਾਂ ਦੇ ਜਾਣ ਤੋਂ ਬਾਅਦ ਹੌਂਕਾ ਦਿਲ 'ਚ ਦੱਬ ਕੇ ਵੱਡਿਆਂ ਭਰਾਵਾਂ ਦੀਆਂ ਮਾਵਾਂ ਬਣਦੀਆਂ। ਧੰਨਵਾਦ ਜੀ।